ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਮੇਰਾ ਤਨ ਅਰ ਧਨ ਮੇਰਾ, ਰਾਜ ਰੂਪ ਮੈਂ ਦੇਸ। ਸੁਤ ਦਾਰਾ ਬਨਿਤਾ ਅਨੇਕ, ਬਹੁਤ ਰੰਗ ਅਰ ਵੇਸ। ਹਰ ਨਾਮ ਹਿਰਦੈ ਨ ਵਸਈ, ਕਾਰਜ ਕਿਤੈ ਨ ਲੇਖ।
ਹਾਂਜੀ, ਵਸਈ ਇਹ ਪੋਲਾ ਹੀ ਬੋਲਣਾ, ਇਹਨੂੰ ਵਸਈ ਨਹੀਂ, ਕਸ ਕੇ ਨਹੀਂ ਬੋਲਣਾ। ਹਰ ਨਾਮ ਹਿਰਦੈ ਨਾ ਵਸਈ, ਕਾਰਜ ਕਿਤੈ ਨਾ ਲੇਖ।
ਮੇਰੇ ਮਨ ਹਰ ਹਰ ਨਾਮ ਧਿਆਇ, ਕਰ ਸੰਗਤ ਨਿਤ ਸਾਧ ਕੀ, ਗੁਰ ਚਰਣੀ ਚਿਤ ਲਾਇ। ਰਹਾਉ। ਨਾਮ ਨਿਧਾਨ ਧਿਆਈਐ, ਮਸਤਕ ਹੋਵੈ ਭਾਗ। ਕਾਰਜ ਸਭ ਸਵਾਰੀਐ, ਗੁਰ ਕੀ ਚਰਣੀ ਲਾਗ। ਹਉਮੈ ਰੋਗ ਭ੍ਰਮ ਕੱਟੀਐ, ਨਾ ਆਵੈ ਨਾ ਜਾਗ। ਕਰ ਸੰਗਤ ਤੂੰ ਸਾਧ ਕੀ, 68 ਤੀਰਥ ਨਾਉ।
ਜਿੱਥੇ ਵੀ ਆ ਜੇ ਨਾ, 860 ਨਹੀਂ ਕਹਿਣਾ, ਇਹ 8 ਤੇ 60 ਯਾਨੀ ਕਸ ਕੇ ਬੋਲਨੇ ਆ। 860 ਤੀਰਥ ਨਾਵ, ਇੱਥੇ ਨਾਵ ਦਾ ਵਾਚਕ ਨਹੀਂ ਹੈ, ਨਾਮ ਦਾ ਨਹੀਂ, ਨਹਾਉਣ ਦਾ, ਯਾਨੀ ਭਾਰਾ ਉਚਾਰਨ ਕਰਨਾ ਇੱਥੇ ਤੇ 860 ਬੋਲਣਾ ਹੈ। ਜੇ 60 ਕਹਿ ਦਿੱਤਾ ਨਾ, ਤਾਂ 60 ਦਾ ਅਰਥ ਮੂਰਖ ਹੁੰਦਾ ਹੈ, ਤੇ ਇਸ ਕਰਕੇ 60 ਕਾ ਛਾਰ ਤਨ, ਉੱਥੇ ਮੂਰਖ ਦਾ ਅਰਥ ਲੱਗਦਾ, ਤੇ ਇੱਥੇ 60 ਗਿਣਤੀ ਦਾ ਵਾਚਕ ਹੈ, ਥੋੜੇ ਜਿਹੇ ਕੱਸ ਕੇ ਪਦ ਬੋਲਨੇ ਹਨ, ਪਾਠ ਇਕੱਠਾ ਹੀ ਹੈ। 860 ਤੀਰਥ ਨਾਉ।
ਜੀਉ ਪ੍ਰਾਨ ਜੀਉ ਪ੍ਰਾਣ ਮਨ ਤਨ ਹਰੇ, ਸਾਚਾ ਏਹੁ ਸੁਆਵ। ਐਥੈ ਮਿਲਹਿ ਵਡਾਈਆ, ਦਰਗਹਿ ਪਾਵਹਿ ਥਾਉ।
ਇਹ ਵਡਾਈਆ ਪਾਠ ਹੀ ਪ੍ਰਾਤਨ ਸਰੂਪਾਂ ਚ ਸ਼ੁੱਧ ਹੈ। ਐਥੈ ਮਿਲੈ ਵਡਾਈਆ, ਦਰਗਹਿ ਪਾਵੈ ਥਾਉ।
ਕਰੇ ਕਰਾਏ ਆਪ ਪ੍ਰਭ, ਸਭ ਕਿਛ ਤਿਸ ਹੀ ਹਾਥ। ਮਾਰ ਆਪੇ ਜੀਵਾਲਦਾ, ਅੰਤਰ ਬਾਹਰ ਸਾਥ। ਨਾਨਕ ਪ੍ਰਭ ਸਰਣਾਗਤੀ, ਸਰਬ ਘਟਾ ਕੇ ਨਾਥ।